ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬੱਚਿਓ, ਅੱਜ ਉਨੱਤੀਵੀਂ ਪੌੜੀ ਜਪ ਬਾਣੀ ਦੀ, ਉਹਦਾ ਪਾਠ ਕਰੀਏ, ਥੋੜਾ ਉਹਨੂੰ ਸਮਝੀਏ, ਵਿਚਾਰੀਏ। ਆਓ ਰਲ ਮਿਲ ਕੇ ਪਾਠ ਕਰੀਏ। ਹਾਂਜੀ, ਤੁਸੀਂ ਨਾ ਉਨੱਤੀਵੀਂ ਪੌੜੀ ਦਾ ਪਾਠ ਆਰੰਭ ਕਰੋ।
ਭੁਗਤ ਗਿਆਨ ਦਇਆ ਭੰਡਾਰਣ, ਘਟ ਘਟ ਵਾਜਹਿ ਨਾਦ।
ਭੁਗਤ, ਸਹੀ ਪੜ੍ਹਿਆ ਤੁਸੀਂ। ਕਈ ਵਾਰੀ ਅਣਗਹਿਲੀ ਨੇ ਇਹਨੂੰ ਭਗਤੀ ਕਹਿ ਜਾਂਦੇ ਕਈ, ਜਿਹਨੇ ਨਹੀਂ ਧਿਆਨ ਦਿੱਤਾ ਹੁੰਦਾ ਨਾ। ਜਿਵੇਂ ਚੂਰਮਾ ਸੁਣਿਆ ਤੁਸੀਂ ਕਦੇ? ਚੂਰਮਾ, ਮੱਕੀ ਦੀ ਰੋਟੀ ਚੂਰ ਕੇ ਵਿੱਚ ਮਿੱਠਾ ਜਿਹਾ ਬਣਾ ਕੇ ਜੋਗੀ ਲੋਕ ਬਣਾਉਂਦੇ ਹੁੰਦੇ ਚੂਰਮਾ, ਉਹ ਚੜਾਉਂਦੇ ਹੁੰਦੇ, ਮੱਥਾ ਟੇਕਦੇ ਹੁੰਦੇ। ਤੇ ਭੁਗਤ ਕਹਿੰਦੇ ਨੇ ਚੂਰਮੇ ਨੂੰ। ਭੁਗਤ ਗਿਆਨ ਦਇਆ ਭੰਡਾਰਣ। ਭੰਡਾਰਣ ਕੌਣ ਹੁੰਦੀ ਭਲਾ? ਜਿਹੜੀ ਭੰਡਾਰਾ ਵਰਤਾਉਂਦੀ ਹੁੰਦੀ। ਘਟ ਘਟ ਵਾਜਹਿ ਨਾਦ। ਘਟ ਘਟ ਦਾ ਅਰਥ ਹੈ ਘਾਟ ਦੇ ਟੈਂਕੀ ਨੂੰ ਸਿਆਰੀ ਹੈ, ਘਾਟ ਵਿੱਚ, ਸਰੀਰ ਵਿੱਚ, ਹਰੇਕ ਸਰੀਰ ਵਿੱਚ। ਵਾਜਹਿ ਦਾ ਅਰਥ ਹੈ ਵੱਜ ਰਹੇ ਹਨ, ਨਾਦ ਸ਼ਬਦ। ਜਿਹੜੇ ਜੋਗੀ ਲੋਕ ਹੈ ਨਾ, ਭੰਡਾਰਾ ਖਾਣ ਵੇਲੇ ਇੱਕ ਨਾਦ ਸ਼ਬਦ ਵਜਾਉਂਦੇ ਹੁੰਦੇ, ਸ਼ੰਖ ਜਿਹਨੂੰ ਕਹਿੰਦੇ ਨਾਦ ਵਜਾਉਣਾ। ਸ਼ੰਖ ਕੁਛ ਹੋਰ ਚੀਜ਼ ਹੁੰਦੀ, ਨਾਦ ਲੰਬਾ ਜਿਹਾ ਹੁੰਦਾ, ਉਹ ਬੜੀ ਪਤਲੀ ਜਿਹੀ ਆਵਾਜ਼ ਨਿਕਲਦੀ ਤੇ ਉਹਨੂੰ ਨਾਦ ਕਹਿੰਦੇ ਨੇ, ਹਨਾ। ਤੋ ਉਹਨਾਂ ਨੇ ਨਾ ਆਪਣੇ ਗਲ 'ਚ ਲਟਕਾਈ ਹੁੰਦੀ ਛੋਟੀ ਲੰਬੀ ਜਿਹੀ ਉਹ ਨਾਦ, ਪਤਲੀ ਜਿਹੀ। ਭੰਡਾਰਾ ਵਰਤਾਉਣ ਵੇਲੇ, ਲੰਗਰ ਵਰਤਾਉਣ ਵੇਲੇ ਉਹਨੂੰ ਵਜਾਉਂਦੇ ਹੈ, ਉਹ ਵੱਜਦੀ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਨੇ ਹੇ ਜੋਗੀ ਦੇਖ, ਭੁਗਤ ਗਿਆਨ ਜਿਹੜਾ ਉਹ ਚੂਰਮਾ, ਉਹ ਭੰਡਾਰਾ ਜਿਹੜਾ ਪਰਮੇਸ਼ਰ ਪਰਮਾਤਮਾ ਹਰ ਜਗ੍ਹਾ ਮੌਜੂਦ ਹੈ, ਇਹ ਗਿਆਨ ਹੋਵੇ, ਸਮਝ ਲਓ ਭੰਡਾਰਾ ਹੈ, ਉਹ ਚੂਰਮਾ ਹੈ, ਉਹ ਭੁਗਤ ਹੈ। ਤੇ ਫਿਰ ਉਹਨੂੰ ਚੂਰਮੇ ਨੂੰ ਵਰਤਾਉਣ ਵਾਲਾ ਕੌਣ ਹੋਵੇ? ਦਇਆ। ਦਇਆ ਭੰਡਾਰਣ। ਹੁਣ ਦਇਆ ਪਤਾ ਕਿਆ ਹੁੰਦੀ, ਜਾਣਦੇ ਆ? ਕਿਸੇ ਪਰ ਤਰਸ ਕਰ ਲੈਣਾ, ਉਹਨੂੰ ਕਹਿੰਦੇ ਦਇਆ ਕਰਨੀ। ਤੋ ਫਿਰ ਦਇਆ ਭੰਡਾਰਣ ਘਟ ਘਟ ਵਾਜਹਿ ਨਾਦ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਹੇ ਜੋਗੀ, ਅਕਾਲ ਪੁਰਖ ਦੀ ਜਿਹੜੀ ਸਰਵ ਵਿਆਪਕਤਾ ਹੈ ਨਾ, ਪਰਮਾਤਮਾ ਹਰ ਜਗ੍ਹਾ ਜਿਹੜਾ ਮੌਜੂਦ ਹੈ, ਇਹ ਗਿਆਨ ਤੇਰੇ ਅੰਦਰ ਚੂਰਮਾ ਹੋਵੇ, ਭਾਵੇਂ ਇਹ ਗਿਆਨ ਹੋਵੇ ਤੈਨੂੰ ਵੀ ਰੱਬ ਹਰ ਇੱਕ ਜਗ੍ਹਾ ਮੌਜੂਦ ਹੈ, ਹਰੇਕ ਜਗ੍ਹਾ ਹੀ ਹੈ। ਤੇ ਇਸ ਗਿਆਨ ਰੂਪ ਭੰਡਾਰੇ ਨੂੰ ਵਰਤਾਉਣ ਵਾਲੀ ਜਿਹੜੀ ਹਰੇਕ ਜੀਵ ਦੇ ਅੰਦਰ ਜ਼ਿੰਦਗੀ ਦੀ ਰੋਹ ਚੱਲ ਰਹੀ ਹੈ ਨਾ, ਤੇ ਉਹ ਹੈ ਦਇਆ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਨੇ ਇਹਦੀ ਵਰਤਾਵੀ ਜਿਹੜੀ ਹੈ ਨਾ, ਉਹ ਹੋਣੀ ਚਾਹੀਦੀ ਦਇਆ। ਤੇਰੇ ਅੰਦਰ ਦਇਆ ਵੀ ਹੋਣੀ ਚਾਹੀਦੀ। ਇਹ ਨਹੀਂ ਵੀ ਜੇ ਕੋਈ ਕਹਿਣਾ ਨਾ ਮੰਨੇ ਤੇਰੀ, ਤਾਂ ਤੈਨੂੰ ਨਮਸਕਾਰ ਨਾ ਕਰੇ, ਤੇਰਾ ਸਤਿਕਾਰ ਨਾ ਕਰੇ, ਉਹਨੂੰ ਸਰਾਪ ਹੀ ਦੇ ਦੇਣਾ। ਇੱਦਾਂ ਹੁੰਦਾ, ਤੈਨੂੰ ਸਰਾਪ ਤੋਂ ਤਬਾਹ ਕਰ ਦੇਣਾ, ਉਹਨੂੰ ਮੈਂ ਛੱਡਣਾ ਨਹੀਂ, ਇਹ ਤਾਂ ਡਰਾਦੇ ਹੁੰਦੇ ਸੀ ਪਹਿਲਾਂ, ਤੁਹਾਡੀ ਕੁੱਲ ਦਾ ਨਾਸ਼ ਹੋ ਜਾਣਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨਹੀਂ, ਦਇਆ ਹੋਣੀ ਚਾਹੀਦੀ।
ਇਹ ਭੰਡਾਰਨ ਘਟ ਘਟ ਵਾਜੈ, ਹਰੇਕ ਸਰੀਰ ਦੇ ਵਿੱਚ ਜੋ ਪ੍ਰਮਾਤਮਾ ਦਾ ਸ਼ਬਦ ਰੂਪ ਚੱਲ ਰਿਹਾ, ਭਾਵ ਹਰੇਕ ਸਰੀਰ ਦੇ ਵਿੱਚ ਜੋ ਉਹਦੀ ਜ਼ਿੰਦਗੀ ਦੀ ਰੋਜ਼ ਚੱਲ ਰਹੀ, ਭਾਵ ਜਿਹੜੇ ਜਿਉਂਦੇ ਨੇ ਸਾਰੇ, ਜਿਨ੍ਹਾਂ ਵਿੱਚ ਉਹਦੀ ਅੰਸ਼ ਬੈਠੀ ਹੋਈ ਹੈ ਪ੍ਰਮਾਤਮਾ ਦੀ। ਤੇ ਫਿਰ ਇਹ ਜਿਹੜੀ ਤੁਸੀਂ ਨਾਦੀ ਵਜਾਉਂਦੇ ਨਾ ਭੰਡਾਰਾ ਵਰਤਾਣ ਵੇਲੇ, ਇਹ ਹਰ ਵੇਲੇ ਨਾਦ ਵੱਜਦੀ ਚਾਹੀਦੀ, ਭਾਵ ਇਹ ਹੋਣਾ ਚਾਹੀਦਾ ਵੀ ਹਰ ਵੇਲੇ ਹੀ ਰੱਬ ਸਾਰਿਆਂ 'ਚ ਹੀ ਹੈ, ਬਸ ਇਹ ਤੇਰੇ ਅੰਦਰ ਹੋਣਾ ਚਾਹੀਦਾ। ਹਾਂਜੀ।
ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ।
ਨਾਥ ਕਹਿੰਦੇ ਨਾਥ ਨੂੰ, ਮਾਲਕ ਨੂੰ, ਪ੍ਰਮਾਤਮਾ ਨੂੰ। ਨਾਥੀ ਵਸ ਵਿੱਚ ਕੀਤੀ ਹੋਈ, ਨੱਥੀ ਹੋਈ। ਆਪ ਨਾਥ ਨਾਥੀ ਸਭ ਜਾਕੀ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਨੇ ਹੇ ਜੋਗੀ, ਅਕਾਲ ਪੁਰਖ ਪ੍ਰਮਾਤਮਾ ਜਿਹੜਾ ਹੈ ਨਾ, ਉਹ ਸ੍ਰਿਸ਼ਟੀ ਦਾ ਮਾਲਕ ਹੈ, ਸਾਰੀ ਸ੍ਰਿਸ਼ਟੀ ਦੇ ਵਿੱਚ ਵਸ ਰਿਹਾ ਹੈ ਤੇ ਉਹਨੇ ਸਾਰੀ ਸ੍ਰਿਸ਼ਟੀ ਨੂੰ ਨੱਥਿਆ ਹੋਇਆ, ਨੱਕ ਨੱਥ ਖਸਮ ਹੱਥ, ਸਾਰੀ ਸ੍ਰਿਸ਼ਟੀ ਨੂੰ ਉਹਨੇ ਨੱਥਿਆ ਹੋਇਆ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਆਪ ਨਾਥ ਨਾਥੀ ਸਭ ਜਾਕੀ, ਰਿੱਧ ਸਿੱਧ ਅਵਰਾਂ ਸਾਧ। ਜਿਹੜੀਆਂ ਰਿੱਧੀਆਂ ਸਿੱਧੀਆਂ ਹੈ ਨਾ, ਇਹ ਤਾਂ ਵਿਅਰਥ ਦੇ ਸਵਾਦ ਹੈ ਵੀ ਮੇਰੇ ਕੋਲ ਆਹ ਸਿੱਧੀ ਪ੍ਰਾਪਤ ਹੋ ਗਈ, ਮੈਨੂੰ ਆਹ ਮਿਲ ਗਿਆ, ਇਹ ਤਾਂ ਕਿਸੇ ਹੋਰ ਪਾਸੇ ਹੀ ਲੈ ਜਾਂਦੇ, ਇਹ ਪ੍ਰਮਾਤਮਾ ਨਾਲ ਜੁੜਨੇ ਨਹੀਂ ਦਿੰਦੇ ਹੈ। ਬਸ ਇਹ ਖਿਆਲ ਹੋਣਾ ਚਾਹੀਦਾ ਵੀ ਮਾਲਕ ਆਪ ਨਾਥ ਹੈ, ਸਾਰੀ ਸ੍ਰਿਸ਼ਟੀ ਉਹਨੇ ਨੱਥੀ ਹੋਈ ਹੈ। ਰਿੱਧੀਆਂ ਸਿੱਧੀਆਂ ਤਾਂ ਬਸ ਐਵੇਂ ਹੀ ਵਿਅਰਥ ਪਦਾਰਥ ਹੈ ਜਿਹੜੇ ਰੱਬ ਨਾਲ ਤੋੜ ਦਿੰਦੇ। ਤੇ ਇਹ ਗਿਆਨ ਹੋਣਾ ਵੀ ਜ਼ਰੂਰੀ ਹੈ, ਇਹ ਸਮਝ ਹੋਣੀ ਚਾਹੀਦੀ। ਹਾਂਜੀ।
ਸੰਜੋਗ ਵਿਜੋਗ ਦੋਏ ਕਾਰ ਚਲਾਵਹਿ, ਲੇਖੇ ਆਵਹਿ ਭਾਗ।
ਸੰਜੋਗ ਹੁੰਦਾ ਮਿਲਣਾ, ਵਿਜੋਗ ਹੁੰਦਾ ਵਿਛੜਨਾ। ਸੰਸਾਰ ਦੀ ਕਾਰ ਤੇ ਚੱਲਦੀ, ਕੁਛ ਕਈ ਵਾਰੀ ਨਵਾਂ ਮੰਦਰ ਮਤਲਬ ਪਰਿਵਾਰ ਵਿੱਚ ਮੈਂਬਰ ਆ ਗਿਆ, ਮਿਲ ਗਿਆ, ਪਹਿਲਾਂ ਵਾਲਾ ਚਲਿਆ ਗਿਆ, ਹੈ ਨਾ, ਇਹਦੇ ਹੁੰਦਾ ਨਾ। ਕੋਈ ਸਾਨੂੰ ਦਿਨ ਦੇ ਅਸੀਂ ਸਵੇਰ ਦੇ ਤੁਰੇ ਹੁੰਦੇ, ਸ਼ਾਮ ਤੱਕ ਕਿੰਨੇ ਮਿਲਦੇ, ਕਿੰਨੇ ਸਾਡੇ ਕੋਲ ਵਿਛੜ ਜਾਂਦੇ। ਭਾਵੇਂ ਉਹ ਦੁਨੀਆ 'ਚ ਨਹੀਂ ਜਾਂਦੇ, ਪਰ ਸਾਤੋਂ ਤਾਂ ਦੂਰ ਹੋ ਜਾਂਦੇ ਨਾ। ਬਸ ਇੱਦਾਂ ਹੀ ਹੈ। ਫਿਰ ਅਸੀਂ ਉਹਨਾਂ ਨੂੰ ਰੋਂਦੇ ਵੀ ਨਹੀਂ ਹੈ। ਬੱਸ ਵਿੱਚ ਕਿੰਨੇ ਬੰਦੇ ਬੈਠੇ ਹੁੰਦੇ, ਜਦੋਂ ਅਸੀਂ ਬੱਸ ਕਿਤੇ ਜਾਈਏ, ਰੋਪੜ ਤੇ ਆ ਗਏ ਮੰਨ ਲਓ, ਕੋਈ ਤੀਹ ਚਾਲੀ ਬੰਦੇ ਬੈਠੇ ਹੈ, ਜੇ ਹੁਣ ਬੱਸ ਅੱਡੇ ਜਾ ਕੇ ਉਹਨਾਂ ਨੂੰ ਜੱਫੀਆਂ ਪਾ ਕੇ ਰੋਣ ਲੱਗ ਪਈ ਵੀ ਹਾਏ ਤੁਸੀਂ ਤਾਂ ਤੇ ਵਿਛੜ ਚੱਲੇ, ਹੈ ਨਾ, ਫਿਰ ਥੋੜ੍ਹੀ ਨੀ ਗੱਲ ਬਣਦੀ। ਪਰ ਸਾਨੂੰ ਹੁੰਦਾ ਵੀ ਨਹੀਂ ਹੈ, ਉਹਦਾ ਦੁੱਖ ਵੀ ਨਹੀਂ ਹੁੰਦਾ। ਬਸ ਇੱਦਾਂ ਹੀ ਜੇ ਕੋਈ ਮਿਲਦਾ ਹੈ ਨਾ, ਅਸੀਂ ਜਿਹੜਾ ਬੱਸ ਚੜ੍ਹਦੇ ਉਹਨਾਂ ਨੂੰ ਜੱਫੀਆਂ ਪਾ ਕੇ ਮਿਲਦੇ, ਲੈ ਵੀ ਤੁਸੀਂ ਸਾਨੂੰ ਮਿਲੇ, ਹੈ ਨਾ, ਨਾ ਉਤਰਨ ਲੱਗੇ ਅਸੀਂ ਰੋਂਦੇ, ਹਾਏ ਤੁਸੀਂ ਸਾਥੇ ਵਿਛੜ ਚੱਲੇ। ਇੱਦਾਂ ਸੰਸਾਰ ਹੋਣਾ ਚਾਹੀਦਾ। ਜੇ ਕੋਈ ਪਰਿਵਾਰ 'ਚ ਨਵਾਂ ਮੈਂਬਰ ਆ ਗਿਆ, ਉਹਦੀਆਂ ਉਛਲਣਾ ਨਹੀਂ ਚਾਹੀਦਾ, ਛਾਲਾਂ ਨਹੀਂ ਮਾਰਨੀਆਂ ਚਾਹੀਦੀਆਂ। ਤੇ ਜੇ ਕੋਈ ਸੰਸਾਰ ਤੋਂ ਚਲੇਗਾ ਸਾਨੂੰ ਛੱਡ ਕੇ, ਫਿਰ ਉਹਨੂੰ ਰੋਣਾ ਨਹੀਂ ਚਾਹੀਦਾ, ਅਰਦਾਸ ਕਰਨੀ ਚਾਹੀਦੀ। ਬਸ ਇਹ ਸੰਜੋਗ ਵਿਜੋਗ, ਕਦੇ ਕਿਸੇ ਦਾ ਕਿਤੇ ਸੰਜੋਗ, ਕਿਤੇ ਕਿਤੇ ਵਿਛੋੜਾ, ਇਹ ਚੱਲਦਾ ਹੀ ਰਹਿੰਦਾ ਸੰਸਾਰ 'ਚ। ਇਕੱਲੇ ਮਨੁੱਖਾਂ ਦਾ ਨਹੀਂ, ਪਸ਼ੂਆਂ ਦਾ ਵੀ ਇੱਦਾਂ ਹੀ ਚੱਲਦਾ।
ਘਰ ਦੇ ਵਿੱਚ ਛੋਟੇ ਛੋਟੇ ਕੱਟੂ ਬੱਛੂ ਹੁੰਦੇ ਨਾ, ਮਰ ਜਾਂਦੇ, ਵਿਛੜ ਜਾਂਦੇ। ਕਿਸੇ ਦਿਨ ਆਏ ਬੜੇ, ਉਹਨਾਂ ਨੂੰ ਅਸੀਂ ਜੱਫੀਆਂ ਪਾ ਪਾ ਕੇ ਆਏ, ਕਿੰਨੇ ਸੋਹਣੇ ਲੱਗਦੇ ਛੋਟੇ ਛੋਟੇ ਬੱਚੇ। ਪਰ ਜਦੋਂ ਥੋੜ੍ਹੇ ਜਿਹੇ ਬੜੇ ਹੋ ਕੇ ਮਰ ਜਾਂਦੇ, ਫਿਰ ਅਸੀਂ ਕਿਹੜਾ ਰੋਂਦੇ ਆ ਉਹਨਾਂ ਨੂੰ, ਚੱਕ ਕੇ ਉਹਨਾਂ ਨੂੰ ਦਫਨਾ ਦਿੰਦੇ ਜਾਂ ਉਹਨਾਂ ਨੂੰ ਚੁਕਾ ਦਿੰਦੇ ਕਿਸੇ ਨੂੰ। ਤੋ ਇਹ ਏਦਾਂ ਹੀ ਕਾਰ ਚੱਲਦੀ ਸੰਸਾਰ ਦੀ, ਮਿਲਣਾ ਵਿਛੜਨਾ ਸੰਸਾਰ ਦੀ ਕਾਰ ਹੈ। ਤੋ ਜੋ ਵੀ ਮਨੁੱਖ ਦੇ ਕੀਤੇ ਕਰਮਾਂ ਅਨੁਸਾਰ ਉਹਦੇ ਲੇਖੇ ਵਿੱਚ ਆਉਂਦਾ ਵਾ, ਉਹਦਾ ਭਾਗ ਹੈ। ਤੋ ਇਹ ਐਸੀ ਸੋਚ ਹੋਣੀ ਚਾਹੀਦੀ। ਹਾਂਜੀ।
ਆਦੇਸ ਤਿਸੈ ਆਦੇਸ਼। ਆਦਿ ਅਨੀਲ ਅਨਾਦਿ ਅਨਾਹਤ ਜੁਗ ਜੁਗ ਏਕੋ ਵੇਸ।
ਜਦੋਂ ਇਹਦਾ ਗਿਆਨ ਹੋ ਜਾਂਦਾ ਨਾ, ਫਿਰ ਅੰਦਰੋਂ ਜਿਹੜਾ ਝੂਠ ਲੱਗਦਾ ਸੀ ਵੀ ਆਹ ਵੀ ਹੈਗਾ, ਆਹ ਵੀ ਹੈਗਾ, ਪਤਾ ਲੱਗ ਗਿਆ ਤਾਂ ਕੁਛ ਵੀ ਨਹੀਂ ਹੈ, ਸੱਚ ਸਾਹਮਣੇ ਆ ਗਿਆ ਨਾ, ਇਹ ਅੰਦਰੋਂ ਕੂੜ ਹਟ ਗਿਆ, ਝੂਠ ਹਟ ਗਿਆ ਅੰਦਰੋਂ। ਕੂੜ ਸੰਸਕ੍ਰਿਤ ਵਿੱਚ ਕਹਿੰਦੇ, ਝੂਠ ਪੰਜਾਬੀ ਵਿੱਚ ਕਹਿੰਦੇ, ਅਰਥ ਦੋਵਾਂ ਦਾ ਇੱਕੋ ਹੀ ਹੈ। ਤੋ ਫਿਰ ਅੰਦਰੋਂ ਕੂੜ ਦੀ ਕੰਧ ਹਟ ਜਾਂਦੀ, ਫਿਰ ਝੂਠ ਦੀ ਕੰਧ ਹਟ ਜਾਂਦੀ ਅੰਦਰੋਂ, ਸਮਝ ਆ ਜਾਂਦੀ ਨਹੀਂ ਇਸ ਸੰਸਾਰ ਚ ਆਏ ਰੱਬ ਦੇ ਭੇਜੇ ਉਹਦੀ ਬੰਦਗੀ ਕਰਨ ਵਾਸਤੇ, ਇੱਕ ਦਿਨ ਜਾਣਾ ਪੈਣਾ ਆ, ਜੋ ਅਸੀਂ ਜੋੜਦੇ ਤੋੜਦੇ ਇੱਥੇ ਹੀ ਰਹਿ ਜਾਂਦਾ ਸਭ ਕੁਛ। ਤੋ ਫਿਰ ਜਿਸ ਦਿਨ ਇਹ ਗੱਲ ਸਮਝ ਆ ਜਾਂਦੀ ਨਾ, ਜਿਹੜਾ ਉਹ ਮਾਲਕ ਐਦਾਂ ਕੂੜ ਦੀ ਕੰਧ ਵਿੱਚੋਂ ਹਟਾ ਕੇ ਸਾਨੂੰ ਸੋਝੀ ਦੇ ਦਿੰਦਾ, ਕਹਿੰਦੇ ਉਹਨੂੰ ਨਮਸਕਾਰ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਉਹ ਜਿਹੜਾ ਪਰਮਾਤਮਾ ਪਰਮੇਸ਼ਰ ਸਾਰਿਆਂ ਦਾ ਮੁੱਢ ਹੈ, ਸ਼ੁੱਧ ਸਰੂਪ ਹੈ, ਪਵਿੱਤਰ ਹੈ ਜਿਹੜਾ ਪਰਮਾਤਮਾ, ਜੋ ਨਾਸ਼ ਤੋਂ ਰਹਿਤ ਹੈ, ਸਦਾ ਇੱਕੋ ਜਿਹਾ ਰਹਿੰਦਾ ਹੈ, ਉਹਨੂੰ ਮੇਰੀ ਨਮਸਕਾਰ, ਉਹਨੂੰ ਮੇਰਾ ਮੱਥਾ ਟੇਕਣਾ। ਸੋ ਪਰਮਾਤਮਾ ਦੀ ਵਡਿਆਈ ਇੱਥੇ ਵੀ ਹਰ ਪੰਕਤੀ ਦੇ ਵਿੱਚ, ਹਰ ਸ਼ਬਦ ਦੇ ਵਿੱਚ ਉਸ ਰੱਬ ਦੀ ਹੀ ਵਡਿਆਈ ਕੀਤੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।